ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਇਹ ਉਹ ਗੁਰਦੁਆਰਾ ਹੈ, ਆਪਾਂ ਪਹੁੰਚੇ, ਜੋ ਕਿ ਪਿੰਡ ਠੱਠਾ ਵਿਖੇ ਇਹ ਸਾਹਿਬ ਲਿਖਿਆ ਹੋਇਆ ਹੈ ਸਾਹਮਣੇ ਇਤਿਹਾਸ, ਜੋ ਕਿ ਪਿੰਡ ਠੱਠਾ ਵਿੱਚ ਮਹਾਰਾਜ ਛੇਵੇਂ ਪਾਤਸ਼ਾਹ ਜੀ ਆਏ ਸਨ ਤੇ ਸਿੰਘਾਂ ਨੇ ਕੁਛ ਖਾਣ ਪੀਣ ਨੂੰ ਮੰਗਿਆ ਤੇ ਸਿੰਘਾਂ ਨੇ ਕੁਛ ਖਾਣ ਪੀਣ ਨੂੰ ਮੰਗਿਆ ਤੇ ਕੋਈ ਡੰਗਰ ਮੱਝਾਂ ਚਾਰ ਰਿਹਾ ਸੀਗਾ, ਉਸ ਨੂੰ ਕਿਹਾ ਭਈ ਸਾਡੇ ਸਿੰਘਾਂ ਨੂੰ ਦੁੱਧ ਛਕਾ ਦਿਓ। ਤੇ ਉਸ ਸਿੰਘ ਨੇ, ਜੋ ਕਿ ਮੱਝ ਦੁੱਧ ਨਹੀਂ ਸੀ ਦਿੰਦੀ, ਉਸ ਮੱਝ ਵੱਲ ਹੱਥ ਕਰ ਦਿੱਤਾ। ਤਾਂ ਗੁਰੂ ਸਾਹਿਬ ਜੀ ਨੇ ਸਿੰਘਾਂ ਨੂੰ ਕਿਹਾ ਕਿ ਇਸ ਮੱਝ ਥੱਲੇ ਬੈਠ ਕੇ ਦੁੱਧ ਚੋਵੋ। ਤੇ ਉਸ ਮੱਝ ਨੇ ਦੁੱਧ ਦੇਣਾ ਸ਼ੁਰੂ ਕਰ ਦਿੱਤਾ। ਤਾਂ ਉਹ ਸਿੰਘ ਬੋਲਿਆ ਕਿ ਮਹਾਰਾਜ ਜੀ, ਮੈਂ ਤੇ ਆਪ ਜੀ ਨੂੰ ਠੱਠਾ ਕੀਤਾ ਸੀ। ਉਹ ਕਹਿੰਦੇ ਵੀ ਠੱਠਾ ਕੀਤਾ ਸੀ ਤੇ ਇਹ ਠੱਠਾ ਹੀ ਰਹੇਗਾ। ਇਸ ਕਰਕੇ ਇਸ ਪਿੰਡ ਦਾ ਨਾਮ ਹੀ ਠੱਠਾ ਠੱਠਾ ਪੈ ਗਿਆ ਹੈ। ਆਪ ਦਰਸ਼ਨ ਕਰੋ ਸਾਧ ਸੰਗਤ ਜੀ। ਇਹ ਸਰੋਵਰ ਵੀ ਬਣਿਆ ਹੈ। ਇਹ ਫਿਰੋਜ਼ਪੁਰ ਜ਼ਿਲ੍ਹੇ ਦੇ ਵਿੱਚ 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 ਹੈ। ਆਪ ਦਰਸ਼ਨ ਕਰੋ ਜੀ। ਇਹ ਠੱਠਾ ਸਾਹਿਬ ਗੁਰਦੁਆਰੇ ਸਾਹਿਬ ਜੀ ਦੇ ਦਰਸ਼ਨ ਕਰੋ। ਆਪ ਵੀ ਕਦੇ ਆਓ ਤੇ ਇਸ ਪਵਿੱਤਰ ਸਥਾਨ ਦੇ ਜ਼ਰੂਰ ਦਰਸ਼ਨ ਕਰਕੇ ਜਾਓ, ਜੋ ਕਿ ਬਹੁਤ ਹੀ ਭਾਗਾਂ ਵਾਲੀ ਜਗ੍ਹਾ ਹੈ। ਬਿਲਕੁਲ ਪਿੰਡ ਦੇ ਵਿੱਚ ਹੈ। ਆਪ ਦੇਖ ਸਕਦੇ ਹੈ ਕਿ ਲਾਗੇ ਲਾਗੇ ਘਰ ਬਣੇ ਹਨ। ਇਹ ਪਿੰਡ ਦੇ ਵਿੱਚ ਹੈ। ਆਪ ਵੀ ਕਦੇ ਆਓ ਤੇ ਜ਼ਰੂਰ ਦਰਸ਼ਨ ਕਰੋ। ਇਹ ਠੱਠਾ ਸਾਹਿਬ ਗੁਰਦੁਆਰਾ ਬਣਿਆ ਹੈ, ਸਰੋਵਰ ਵੀ ਬਣਿਆ, ਇਸ਼ਨਾਨ ਕਰਦੀਆਂ ਹਨ ਸੰਗਤਾਂ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਆਪ ਵੀ ਕਰੋ, ਜ਼ਰੂਰ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੇਅਰ ਔਰ ਲਾਇਕ ਜ਼ਰੂਰ ਕਰਿਆ ਕਰੋ। ਹੱਥ ਜੋੜ ਕੇ ਬੇਨਤੀ ਹੈ ਕਿ ਸ਼ੇਅਰ ਲਾਇਕ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।